ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ। ਸੋ ਬਾਬਾ ਜੀ ਦੇ ਜੀਵਨ ਬਾਰੇ ਥੋੜ੍ਹਾ ਬਹੁਤਾ ਚਾਨਣਾ ਜਿਹੜਾ ਕਿ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਬਾਬਾ ਅਕਾਲੀ ਫੂਲਾ ਸਿੰਘ ਜੀ ਕਿਹੋ ਜਿਹੇ ਕਿਰਦਾਰ। ਬਾਬਾ ਅਕਾਲੀ ਫੂਲਾ ਸਿੰਘ ਜੀ ਦਾ ਜਿਹੜਾ ਜਨਮ ਸੀ, ਇਹ ਜਿਹੜਾ ਕਿ ਈਸ਼ਰ ਸਿੰਘ ਜੀ ਨਿਸ਼ਾਨਾਂ ਵਾਲੀ ਮਿਸਲ ਦੇ ਜਥੇਦਾਰ ਹੋਏ ਆ, ਉਹਨਾਂ ਦੇ ਘਰ ਹੋਇਆ ਸੀ। ਸੋ ਵੱਡੇ ਘੱਲੂਘਾਰੇ ਦੇ ਵਿੱਚ ਜੰਗ 'ਚ ਜ਼ਿਆਦਾ ਜ਼ਖਮ ਲੱਗਣ ਕਾਰਨ ਈਸ਼ਰ ਸਿੰਘ ਜ਼ਖਮੀ ਹੋ ਗਏ। ਉਹ ਚੜ੍ਹਾਈ ਕਰਨ ਤੋਂ ਪਹਿਲਾਂ ਆਪਣੇ ਬੱਚੇ ਦਾ ਹੱਥ ਸੀ ਜਿਹੜਾ ਉਹ ਅਕਾਲੀ ਨੈਣਾ ਸਿੰਘ ਜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੱਥ ਵਿੱਚ ਦੇ ਗਏ ਸਨ। ਉਸ ਵੇਲੇ ਬਾਬਾ ਅਕਾਲੀ ਫੂਲਾ ਸਿੰਘ ਜੀ ਨਿੱਕਾ ਹੁੰਦਾ ਹੀ ਜਿਹੜਾ ਅਕਾਲ ਤਖਤ ਸਾਹਿਬ 'ਤੇ ਪਲਿਆ ਸੀ, ਉੱਥੇ ਹੀ ਖੇਡਦਾ ਰਿਹਾ। ਉੱਥੋਂ ਹੀ ਜੰਗੀ ਮਹਾਰਤ, ਗੁਰਮਤਿ ਦੀ ਵਿੱਦਿਆ, ਘੋੜਸਵਾਰੀ, ਨੇਜਾਬਾਜੀ, ਜੰਗਾਂ ਯੁੱਧਾਂ ਨੂੰ ਫਤਿਹ ਕਿਵੇਂ ਕਰਨਾ ਹੈ, ਸਾਰੀ ਜਿਹੜੀ ਕਿ ਵਿੱਦਿਆ ਅਕਾਲ ਪੁਰਖ ਨੇ ਜਿਹੜੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਖਸ਼ੀ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਬਾਬਾ ਵਿਨੋਦ ਸਿੰਘ ਜੀ ਬੁੱਢਾ ਦਲ ਦੇ ਜਥੇਦਾਰ ਨੇ, ਉਹ ਉੱਕਣੇ ਪੀੜ੍ਹੀ ਦਰ ਪੀੜ੍ਹੀ ਚੱਲਦੀ ਅਕਾਲ ਜੰਗੀ ਜਿਹੜੀ ਕਿ ਵਿੱਦਿਆ ਸੀ ਬਾਬਾ ਅਕਾਲੀ ਫੂਲਾ ਸਿੰਘ ਦੇ ਕੋਲ ਪਹੁੰਚੀ। ਉਹ ਬਾਬਾ ਅਕਾਲੀ ਫੂਲਾ ਸਿੰਘ ਜੀ ਨੇ ਉਸ ਸਮੇਂ ਅਕਾਲੀ ਨੈਣਾ ਸਿੰਘ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਦਾ ਜਿਹੜਾ ਕਿ ਅਹੁਦਾ ਸੰਭਾਲਿਆ। ਉਹਨਾਂ ਨੇ ਬਹੁਤ ਮਹਾਰਾਜਾ ਰਣਜੀਤ ਸਿੰਘ ਦੀ ਖਾਲਸੇ ਰਾਜ ਨੂੰ ਵੱਡਾ ਕਰਨ ਦੇ ਵਿੱਚ ਮਦਦ ਕੀਤੀ। ਜਦੋਂ ਵੀ ਕੋਈ ਮੋਰਚਾ ਅੜਦਾ ਸੀ, ਉਸੇ ਵੇਲੇ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਆ ਕੇ ਬਾਬਾ ਅਕਾਲੀ ਫੂਲਾ ਸਿੰਘ ਜੀ ਨੂੰ ਸੱਦਦਾ ਸੀ, ਕਹਿੰਦਾ ਵੀ ਬਾਬਾ ਜੀ ਕੰਮ ਅੜ ਗਿਆ। ਇੱਕ ਵਾਰ ਮੁਲਤਾਨ ਦੀ ਜੰਗ ਵੇਲੇ ਨਾ ਸੀ ਮੁਲਤਾਨ ਦਾ ਕਿਲ੍ਹਾ, ਕਿਉਂਕਿ ਬਹੁਤ ਵੱਡਾ ਮੁਲਤਾਨ ਸ਼ਹਿਰ ਦੇ ਬਾਹਰ ਕੰਧ ਕਰੀ ਸੀ, ਅੰਦਰ ਬਹੁਤ ਭਾਰੀ ਕਿਲ੍ਹਾ ਹੈ, ਫਤਿਹ ਨਹੀਂ ਸੀ ਉਸ ਵੇਲੇ। ਮਹਾਰਾਜਾ ਰਣਜੀਤ ਸਿੰਘ ਜੀ ਤਿੰਨ ਚਾਰ ਮਹੀਨੇ ਹੋ ਗਏ ਸੀ ਫੌਜਾਂ ਸ੍ਰੀ ਹਰਿਮੰਦਰ ਸਾਹਿਬ ਅਰਦਾਸ ਕਰਾ ਕੇ ਜਾ ਰਿਹਾ ਸੀ, ਪਰਕਰਮਾ ਦੇ ਵਿੱਚ ਬਾਬਾ ਅਕਾਲੀ ਫੂਲਾ ਸਿੰਘ ਜੀ ਮਿਲੇ ਔਰ ਬਾਬਾ ਅਕਾਲੀ ਫੂਲਾ ਸਿੰਘ ਜੀ ਕਹਿੰਦੇ, ਡੋਗਰਿਆਂ ਦੇ ਪਾਲਕਾ, ਬਈ ਕੀ ਗੱਲ ਆ, ਤੇਰੇ ਚਿਹਰੇ 'ਤੇ ਜਿਹੜਾ ਕਿ ਉਦਾਸੀ ਕਿਉਂ ਆ? ਉਸ ਵੇਲੇ ਬਾਬਾ ਅਕਾਲੀ ਫੂਲਾ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਕਹਿੰਦਾ ਵੀ ਮੁਲਤਾਨ ਦੀ ਜੰਗ ਆ ਜਿਹੜੀ ਫਤਿਹ ਨਹੀਂ ਹੋ ਹੋ ਰਹੀ। ਇਸ ਕਰਕੇ ਬਾਬਾ ਅਕਾਲੀ ਫੂਲਾ ਸਿੰਘ ਕਹਿੰਦੇ ਵੀ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ ਸਾਨੂੰ, ਹੁਣ ਸਿੰਘ ਮਰਾ ਕੇ ਦੱਸ ਰਹੇ ਆ। ਉਸ ਵੇਲੇ ਤੋਂ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਬਾਬਾ ਅਕਾਲੀ ਫੂਲਾ ਸਿੰਘ ਕਹਿੰਦਾ ਵੀ ਗੁਰੂ ਘਰ ਨੂੰ ਤੂੰ ਕੀ ਦੇਵੇਂਗਾ? ਸਾਰੀਆਂ ਹੀ ਖਾਲਸੇ ਰਾਜ ਦੇ ਖਜ਼ਾਨੇ ਦੀਆਂ ਚਾਬੀਆਂ ਜਿਹੜੀ ਕਿ ਬਾਬਾ ਅਕਾਲੀ ਫੂਲਾ ਸਿੰਘ ਦੇ ਹੱਥ ਵਿੱਚ ਫੜਾ ਦਿੱਤੀਆਂ ਗਈਆਂ ਵੀ ਜਿੰਨਾ ਖਜ਼ਾਨਾ ਖਾਲਸੇ ਦਾ ਸਾਰਾ ਹੀ ਗੁਰੂ ਰਾਮਦਾਸ ਦੇ ਚਰਨਾਂ 'ਚ ਪੇਸ਼ ਹੈ। ਉਸ ਵੇਲੇ ਹੀ ਬਾਰਾਂ ਸੌ ਘੋੜਸਵਾਰ, ਅਠਾਰਾਂ ਸੌ ਪੈਦਲ ਸਿਪਾਹੀ ਲੈ ਕੇ ਮੁਲਤਾਨ ਦੇ ਕਿਲ੍ਹੇ ਨੂੰ ਫਤਿਹ ਕਰਨ ਵਾਸਤੇ ਪਹੁੰਚਿਆ। ਮਹਾਰਾਜਾ ਰਣਜੀਤ ਸਿੰਘ ਸੀ, ਉਹਦਾ ਪੁੱਤਰ ਖੜਗ ਸਿੰਘ ਕਹਿੰਦਾ ਨਾ ਬਾਬਾ ਜੀ ਆਪਾਂ ਨੇ ਅੱਜ ਤੁਹਾਨੂੰ ਮੈਂ ਦੱਸਦਾ ਘੁਮਾ ਕੇ ਵੀ ਕਿਆ ਹਾਲਾਤ ਆ ਜੰਗ ਦੇ, ਤਿੰਨ ਮਹੀਨੇ ਤੋਂ ਘੇਰਾ ਪਿਆ ਸੀ ਵੀ ਕਿਲ੍ਹਾ ਫਤਿਹ ਨਹੀਂ ਹੋ ਰਿਹਾ, ਕੱਲ੍ਹ ਨੂੰ ਹਮਲਾ ਕਰਾਂਗੇ। ਬਾਬਾ ਅਕਾਲੀ ਫੂਲਾ ਸਿੰਘ ਕਹਿੰਦਾ ਕੱਲ੍ਹ ਨੂੰ ਨਹੀਂ, ਹੁਣੇ ਹਮਲਾ ਕਰਨਾ ਇਸੇ ਟਾਈਮ। ਬਾਬਾ ਅਕਾਲੀ ਫੂਲਾ ਸਿੰਘ ਜੀ ਘੋੜੇ 'ਤੇ ਸਵਾਰ ਹੋਇਆ ਔਰ ਜੰਗ ਦਾ ਜਾਇਜ਼ਾ ਲਿਆ। ਉਸੇ ਵੇਲੇ ਕਿਲ੍ਹੇ 'ਤੇ ਹੱਲਾ ਕੀਤਾ ਜਮ ਜਮਾ ਤੋਪ ਦੇ ਨਾਲ, ਜਿਹੜਾ ਕਿ ਕਿਲ੍ਹੇ ਦੀ ਕੰਧ ਦੇ ਵਿੱਚ ਪਾੜ ਪਾਇਆ ਗਿਆ ਔਰ ਅੰਦਰ ਬਹੁਤ ਭਾਰੀ ਫੌਜ ਸੀ। ਬਾਬਾ ਅਕਾਲੀ ਫੂਲਾ ਸਿੰਘ ਘੋੜੇ 'ਤੇ ਸਵਾਰ ਹੋ ਕੇ ਜਿਹੜਾ ਕਿ ਚੜ੍ਹ ਕੇ ਕਿਲ੍ਹੇ ਦੇ ਅੰਦਰ ਦਾਖਲ ਹੋਇਆ। ਮੁਜ਼ੱਫਰ ਖਾਨ ਦਾ ਸਿਰ ਪਹਿਲੇ ਹੱਲੇ ਵੱਢ ਲਿਆ ਔਰ ਪੰਜਾਹ ਸਿੰਘ ਬਾਬਾ ਅਕਾਲੀ ਫੂਲਾ ਸਿੰਘ ਦੇ ਜਥੇ ਦੇ ਸ਼ਹੀਦ ਹੋਏ। ਮੁਲਤਾਨ ਦਾ ਕਿਲ੍ਹਾ ਕਿ ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਚਰਨਾਂ 'ਚ ਸਿੱਟ ਦਿੱਤਾ ਵੀ ਚੱਕ ਖਾਲਸਾ ਫੌਜ ਜਿਹੜੀ ਨਹੀਂ ਫਤਿਹ ਕਰ ਰਹੀ ਸੀ, ਉਹ ਅਕਾਲੀ ਫੌਜ ਨੇ ਫਤਿਹ ਕੀਤਾ ਕਿਲ੍ਹਾ। ਉਹ ਅਜੀਮ ਖਾਨ ਕਾਬਲ ਦਾ ਸੂਬੇਦਾਰ ਸੀ ਜਿਹੜਾ, ਉਹਨੇ ਮੁੱਲਾ ਰਸ਼ੀਦ, ਜਾਬਰ ਖਾਨ, ਇਹ ਸਾਰੇ ਹੀ ਉਹਦੇ ਚਾਰੇ ਭਾਈ ਮੁਲਤਾਨ ਦਾ ਕਿਲ੍ਹਾ ਦੇਖਣ ਆਏ ਹੋਏ ਸੀ ਪਹਿਲਾਂ। ਉਹ ਕਹਿੰਦੇ ਵੀ ਇਹ ਕਿਲ੍ਹਾ ਬਹੁਤ ਵਧੀਆ, ਜੇ ਕਾਬਲ 'ਚ ਹੁੰਦਾ ਅਸੀਂ ਕਦੇ ਵੀ ਕਿਸੇ ਦੁਸ਼ਮਣ ਨੂੰ ਹਮਲਾ ਨਹੀਂ ਕਰਨ ਦਿੰਦੇ ਸੀ। ਉਸੇ ਵੇਲੇ ਮੁੱਲਾ ਰਸ਼ੀਦ ਕਿਲ੍ਹੇ 'ਤੇ ਚੜ੍ਹ ਗਿਆ, ਕਹਿੰਦਾ ਬਈ ਆਪਾਂ ਕਿਲ੍ਹਾ ਲਿਜਾ ਸਕਦੇ ਹਾਂ ਕਾਬਲ, ਮੈਂ ਕਿਲ੍ਹੇ ਦੇ ਆਲੇ ਦੁਆਲੇ ਰੱਸੇ ਪਾ ਦਿੰਦਾ, ਤੁਸੀਂ ਖਿੱਚਣ ਲੱਗ ਜਾਓ। ਕਹਿੰਦਾ ਵੀ ਕਿੱਕਣ ਚਲੇ ਜਾਊਗਾ, ਹੱਸਣ ਲੱਗ ਗਏ। ਕਹਿੰਦਾ ਮੈਂ ਉੱਪਰ ਚੜ੍ਹ ਕੇ ਹਾਕ ਮਾਰ ਦੇਣੀ ਵੀ ਬਾਬਾ ਅਕਾਲੀ ਫੂਲਾ ਸਿੰਘ ਆ ਰਹੇ ਆ, ਤੁਸੀਂ ਆਪੇ ਧੂਕੇ ਲੈ ਜਾਣਾ ਡਰ 'ਚ। ਇੰਨਾ ਡਰ ਸੀ ਬਾਬਾ ਅਕਾਲੀ ਫੂਲਾ ਸਿੰਘ ਦਾ। ਔਰ ਜਦੋਂ ਨੌਸ਼ਹਿਰੇ ਦੀ ਜੰਗ ਲੜੀ, ਉਸ ਵੇਲੇ ਅਰਦਾਸ ਦੀ ਮਹੱਤਤਾ ਕਿੱਡੀ ਕੀਤੀ, ਅਰਦਾਸ ਦੀ ਮਹੱਤਤਾ ਐਡੀ ਕੀਤੀ ਬਾਬਾ ਅਕਾਲੀ ਫੂਲਾ ਸਿੰਘ ਨੇ। ਜਦੋਂ ਅਰਦਾਸ ਕਰਕੇ ਜੰਗ ਨੂੰ ਤੁਰਨ ਲੱਗਿਆ, ਸ਼ੇਰੇ ਮਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀਆਂ ਤੋਪਾਂ ਸੀ ਜਿਹੜੀਆਂ, ਉਹ ਬਹੁਤ ਦੂਰ ਸੀ। ਉਹ ਜੰਗੀ ਜਰਨੈਲਾਂ ਨੇ ਕਿਹਾ ਵੀ ਤੋਪਾਂ ਨੂੰ ਇੱਕ ਦਿਨ ਲੱਗਣਾ, ਅਟਕਦਾ ਪੁਲ ਸੀ ਜਿਹੜਾ ਉਹ ਤੋੜ ਦਿੱਤਾ ਸੀ ਅਜੀਮ ਖਾਨ ਨੇ, ਵੀ ਫੌਜ ਬਹੁਤ ਮਰੂਗੀ ਆਪਣੀ, ਵੀ ਪਿੱਛੇ ਹਟਾ ਲਓ। ਖੜਗ ਸਿੰਘ ਨੂੰ ਭੇਜਿਆ ਆਪਣੇ ਪੁੱਤਰ ਨੂੰ ਸ਼ੇਰੇ ਪੰਜਾਬ ਨੇ, ਕਹਿੰਦਾ ਬਾਬਾ ਅਕਾਲੀ ਫੂਲਾ ਸਿੰਘ ਨੂੰ ਜੰਗ 'ਚ ਜਾਣ ਤੋਂ ਰੋਕੋ, ਕੱਲ੍ਹ ਨੂੰ ਹਮਲਾ ਕਰਾਂਗੇ। ਜਦੋਂ ਘੋੜੇ ਦੀ ਬਾਗ ਫੜੀ ਖੜਗ ਸਿੰਘ ਨੇ ਆ ਕੇ, ਉਸੇ ਵੇਲੇ ਆਪਣੀ ਕੱਢ ਕੇ ਮਿਆਨ 'ਚੋਂ ਕਿਰਪਾਨ ਜਿਹੜੀ ਕਿ ਉਹਦੇ ਹੱਥ 'ਤੇ ਮਾਰੀ, ਕਹਿੰਦਾ ਤੇਰੇ ਬਾਪ ਨੂੰ ਭਰੋਸਾ ਹੋਊਗਾ ਤੇਰੀਆਂ ਤੋਪਾਂ 'ਤੇ, ਜਮ ਜਮਾ ਤੋਪ ਨਾਲੇ ਹੋਰ ਤੋਪ, ਸਾਨੂੰ ਭਰੋਸਾ ਅਕਾਲ ਅਕਾਲ ਪੁਰਖ ਗੁਰੂ ਗੋਬਿੰਦ ਸਿੰਘ ਮਹਾਰਾਜ 'ਤੇ, ਅਸੀਂ ਅਰਦਾਸ ਕਰ ਚੁੱਕੇ ਹਾਂ, ਜੰਗ ਦੇ ਮੈਦਾਨ 'ਚ ਹੁਣੀ ਅਕਾਲੀ ਫੌਜ ਜਾਊਗੀ। ਮਹਾਰਾਜਾ ਤੱਕ ਖਬਰ ਪਹੁੰਚੀ। ਮਹਾਰਾਜਾ ਕਹਿੰਦਾ ਜੇ ਬਾਬਾ ਅਕਾਲੀ ਫੂਲਾ ਸਿੰਘ ਜੰਗ 'ਚ ਕੁੱਦਦਾ, ਅਸੀਂ ਇਕੱਲਾ ਨਹੀਂ ਛੱਡਣਾ, ਸਾਰੀ ਫੌਜ ਹਮਲਾ ਹਮਲਾ ਕਰੇ। ਬਿਨਾਂ ਤੋਪਾਂ ਤੋਂ ਹਮਲਾ ਕੀਤਾ ਗਿਆ ਨੌਸ਼ਹਿਰੇ ਦੀ ਜੰਗ ਦੇ ਵਿੱਚ। ਬਾਬਾ ਅਕਾਲੀ ਫੂਲਾ ਸਿੰਘ ਨੇ ਪਹਿਲੇ ਹੱਲੇ ਦੇ ਵਿੱਚ ਫੌਜ ਦੇ ਜਿਹੜੇ ਕਿ ਪੈਰ ਉਖਾੜ ਦਿੱਤੇ। ਜਦੋਂ ਫੌਜ ਸੀ ਜਿਹੜੀ ਉਹ ਪਿੱਛੇ ਹਟਣ ਲੱਗੀ, ਬਾਬਾ ਜੀ ਦੇ ਪੱਟ ਦੇ ਵਿੱਚ ਘੋੜੇ ਪਰ ਬੈਠਿਆਂ ਦੇ ਗੋਲੀ ਲੱਗੀ ਆ ਕੇ, ਬਾਬਾ ਜੀ ਘੋੜੇ ਤੋਂ ਡਿੱਗ ਪਏ। ਯਾਰ ਇੱਕ ਦਿਨ ਹੀ ਇੰਨੀ ਟ੍ਰੇਨਿੰਗ ਸੀ ਨਾ, ਬਾਬਾ ਅਕਾਲੀ ਫੂਲਾ ਸਿੰਘ ਦਾ ਸਰੀਰ ਇੰਨਾ ਤਕੜਾ ਸੀ, ਔਰ ਜਦੋਂ ਹੀ ਹਾਥੀ ਦੇ ਉੱਤੇ ਚੜ੍ਹ ਗਏ, ਹਾਥੀ ਦੇ ਉੱਤੇ ਚੜ੍ਹੇ, ਉਸੇ ਵੇਲੇ ਹਾਥੀ ਦੇ ਮੂਹਰੇ ਮਹਾਵਤ ਦੇ ਗੋਲੀ ਵੱਜੀ। ਸਿੰਘਾਂ ਦੀ ਇੰਨੀ ਟ੍ਰੇਨਿੰਗ ਸੀ, ਇੱਕ ਝੱਟ ਪੱਟੇ ਹਾਥੀ ਦੇ ਉੱਤੇ ਚੜ੍ਹ ਗਏ। ਮੁੜ ਕੇ ਬਾਬਾ ਅਕਾਲੀ ਫੂਲਾ ਸਿੰਘ ਜੀ ਫੌਜ ਦੀ ਕਮਾਂਡ ਕਰਦੇ ਰਹੇ। ਸਾਹਮਣੇ ਤੋਂ ਪਹਾੜੀਆਂ ਦੇ ਵਿੱਚੋਂ ਇੱਕ ਪਠਾਨ ਨੇ ਲੁਕੇ ਹੋਏ ਨੇ ਬਾਬਾ ਜੀ ਦੇ ਗੋਲੀ ਮਾਰੀ ਔਰ ਬਾਬਾ ਜੀ ਦੇ ਮੱਥੇ 'ਚ ਆ ਕੇ ਛਾਤੀ 'ਚ ਗੋਲੀਆਂ ਲੱਗੀਆਂ। ਮੱਥੇ 'ਚ ਗੋਲੀ ਲੱਗਣ ਕਰਕੇ ਸ਼ਹੀਦੀ ਪ੍ਰਾਪਤ ਕੀਤੀ ਔਰ ਆਪਣਾ ਦਮਾਲਾ ਸੀ ਜਿਹੜਾ ਉਹ ਹਾਥੀ ਦੀ ਪਾਲਕੀ ਨਾਲ ਟਿਕਾ ਦਿੱਤਾ ਵੀ ਸਰੀਰ ਮੇਰਾ ਗਿਰੇ ਨਾ, ਵੀ ਦੁਸ਼ਮਣ ਨੂੰ ਲੱਗਦਾ ਰਹੇ ਵੀ ਜੰਗ ਦੇ ਵਿੱਚ ਮੌਜੂਦ ਆ ਬਾਬਾ ਅਕਾਲੀ ਫੂਲਾ ਸਿੰਘ। ਸ਼ੇਰੇ ਪੰਜਾਬ ਨੂੰ ਪਤਾ ਲੱਗਿਆ, ਆਪਣੇ ਘੋੜੇ ਲਾ ਕੇ ਆਲੇ ਦੁਆਲੇ ਕਹਿੰਦਾ ਵੀ ਬਾਬਾ ਜੀ ਦਾ ਸਰੀਰ ਥੱਲੇ ਨਾ ਗਿਰ ਜਾਵੇ, ਨਹੀਂ ਜੰਗ ਆਪਾਂ ਹਾਰ ਜੂਗੇ। ਤਾਂ ਸਾਰੇ ਘੋੜੇ ਲਾ ਕੇ ਬਾਬਾ ਜੀ ਦਾ ਹਾਥੀ ਰੋਕਿਆ ਗਿਆ, ਪਲਾਂ ਦੇ ਵਿੱਚ ਜੰਗ ਫਤਿਹ ਕੀਤੀ ਗਈ। ਉਸ ਵੇਲੇ ਮਹਾਰਾਜਾ ਰਣਜੀਤ ਸਿੰਘ ਨੇ ਆਪ ਆਪਣੇ ਹੱਥੀਂ ਬਾਬਾ ਅਕਾਲੀ ਫੂਲਾ ਸਿੰਘ ਦਾ ਸਰੀਰ ਪਾਲਕੀ 'ਚੋਂ ਉਤਾਰਿਆ ਔਰ ਬਹੁਤ ਵੈਰਾਗ ਕੀਤਾ। ਕਹਿੰਦਾ ਵੀ ਅੱਜ ਮੇਰਾ ਖਾਲਸੇ ਦਾ ਪਰਚਮ ਅੱਧਾ ਟੇਢਾ ਹੋ ਗਿਆ, ਸਾਰਾ ਹੀ ਮੇਰਾ ਪਰਚਮ ਸੀ ਜਿਹੜਾ ਬਾਬਾ ਅਕਾਲੀ ਫੂਲਾ ਸਿੰਘ ਕਰਕੇ ਖੜਾ ਸੀ। ਅੱਜ ਮੈਂ ਬਹੁਤ ਜ਼ਿਆਦਾ ਦੁਖੀ ਹਾਂ ਵੀ ਬਾਬਾ ਅਕਾਲੀ ਫੂਲਾ ਸਿੰਘ ਜੀ ਇਸ ਦੁਨੀਆ ਤੋਂ ਰੁਖਸਤ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕੀਤੇ ਆ, ਨਾ ਆਪ ਲੜੂੰ ਨਾ ਫੌਜ ਲੜਾਊਂ, ਭੱਟ ਵੀਰਨ ਸੇਤੀ ਬਾਂਧ ਮਗਾਊਂ, ਸਵਾ ਲੱਖ ਜਬ ਤੁਖੇ ਬਲੀਤਾ ਤਵੇ ਖਾਲਸਾ ਉਦੇ ਅਸਲੋ ਜੀਤਾ। ਮਹਾਰਾਜ ਕਹਿੰਦੇ ਜਦੋਂ ਸਵਾ ਲੱਖ ਸਿੰਘ ਮੱਥੇ 'ਚ ਗੋਲੀ ਵੱਜਣ ਵਾਲੀ ਸ਼ਹੀਦੀ ਪ੍ਰਾਪਤ ਕਰਨਗੇ, ਉਸੇ ਵੇਲੇ ਮੈਂ ਖਾਲਸੇ ਦਾ ਰਾਜ ਧਰਤੀ ਦੇ ਉੱਤੇ ਪ੍ਰਗਟ ਕਰ ਦੂੰਗਾ। ਐਡਾ ਵੱਡਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ। ਹਰੀ ਸਿੰਘ ਨਲੂਆ, ਬਾਬਾ ਅਕਾਲੀ ਫੂਲਾ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਵਰਗੇ ਸੂਰਮੇ, ਸ਼ਾਮ ਸਿੰਘ ਅਟਾਰੀ ਵਰਗੇ ਸੂਰਮੇ, ਹੋਰ ਅਨੇਕਾਂ ਹੀ ਬਾਬਾ ਅਕਾਲੀ ਨੈਣਾ ਸਿੰਘ, ਬਾਬਾ ਅਕਾਲੀ ਹਨੂਮਾਨ ਸਿੰਘ ਜੀ, ਬਾਬਾ ਜੱਸਾ ਸਿੰਘ ਆਹਲੂਵਾਲੀਏ, ਬਹੁਤ ਵੱਡੇ ਵੱਡੇ ਜਰਨੈਲਾਂ ਨੇ ਮੱਥੇ ਵਿੱਚ ਗੋਲੀਆਂ ਖਾ ਖਾ ਸੰਤ ਜਰਨੈਲ ਸਿੰਘ ਵਰਗਿਆਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਜਿੱਦਣ ਸਵਾ ਲੱਖ ਹੋ ਗਏ, ਧਰਤੀ ਦੇ ਉੱਤੇ ਖਾਲਸੇ ਦਾ ਪਰਚਮ ਲਹਿਰਾਊਗਾ, ਦਿੱਲੀ ਤਖਤ ਪਰ ਵਹੇਗੀ ਆਪ ਗੁਰੂ ਕੀ ਫੌਜ, ਛਤਰ ਝੁੱਲੇਗਾ ਸੀਸ ਪਰ ਬੜੀ ਕਰੇਗੀ ਮੌਜ। ਸੋ ਬਾਬਾ ਅਕਾਲੀ ਫੂਲਾ ਸਿੰਘ ਜੀ ਨੂੰ ਨਮਸਕਾਰ ਆ, ਉਹਨਾਂ ਦੇ ਨਾਂ ਦਾ ਇੱਕ ਜੈਕਾਰਾ ਛੱਡੀਏ। ਜੈਕਾਰੇ ਕਿ ਜਾਵੇ ਨਿਹਾਲ ਜਾਵੇ, ਦੇਗ ਦੇਗ ਦੇ ਧਨੀ ਬਚਨ ਦੇ ਬਲੀ ਸੂਰਬੀਰ ਬਹਾਦਰ ਯੋਧੇ ਸ਼ਹੀਦ ਬਾਬਾ ਅਕਾਲੀ ਫੂਲਾ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।